ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਈ ਜੀ, ਅੱਜ ਇੱਕ April ਮਾਨਸਾ ਬੱਸ ਸਟੈਂਡ ਦੇ ਵਿੱਚ ਆ ਸਾਨੂੰ ਬੱਚਾ ਮਿਲਿਆਗਾ ਜਿਹਦੀ ਡੈਥ ਹੋ ਚੁੱਕੀ ਆ। ਪਤਾ ਨਹੀਂ ਕੋਈ ਇਹਨੂੰ ਬਾਈ ਇੱਥੇ ਸੁੱਟ ਗਿਆ, ਪਤਾ ਨਹੀਂ ਵੀਰੇ ਇਹ ਕਿਸੇ ਨਾਲੋਂ ਰਹਿ ਗਿਆ। ਤੇ ਸਾਨੂੰ ਇੱਥੇ ਬੱਸ ਸਟੈਂਡ ਦੇ ਵਿੱਚ ਬੱਸਾਂ ਵਾਲੇ ਵੀਰਾਂ ਨੇ ਫੋਨ ਕਰਿਆ ਸੀਗਾ ਤੇ ਹੁਣ ਅਸੀਂ ਇਹਨੂੰ ਸਿਵਲ ਹਸਪੀਟਲ ਮਾਨਸਾ ਵਿਖੇ ਲੈ ਕੇ ਜਾ ਰਹੇ ਹਾਂਗੇ ਤੇ ਉਸ ਤੋਂ ਬਾਅਦ ਪੁਲਿਸ ਆਪਣੀ ਕਾਰਵਾਈ ਕਰੂਗੀ। ਤੇ ਅਸੀਂ ਸਾਰੇ ਸਾਡੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਬਾਈ ਜੀ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਕੇ ਇਹਨਾਂ ਦੇ ਘਰਦਿਆਂ ਤੱਕ, ਇਹਦੇ ਪਰਿਵਾਰ ਦੇ ਮੈਂਬਰਾਂ ਤੱਕ ਜਾਂ ਇਹਨੂੰ ਕੋਈ ਜਾਣਦਾ ਪਹਿਚਾਣਦਾ ਹੋਵੇ ਉਹਨਾਂ ਤੱਕ ਜ਼ਰੂਰ ਪਹੁੰਚਾਓ, ਤਾਂ ਜੋ ਕਿ ਇਹ ਬੱਚੇ ਬਾਰੇ ਇਹਦੇ ਪਰਿਵਾਰ ਨੂੰ ਪਤਾ ਲੱਗ ਸਕੇ। ਪਤਾ ਨਹੀਂ ਭਰਾਵਾ ਕੋਈ ਇਹਨੂੰ ਕੋਈ ਦਰਿੰਦਾ ਇੱਥੇ ਮਾਰ ਕੇ ਸੁੱਟ ਗਿਆ, ਪਤਾ ਨਹੀਂ ਬੱਚਾ ਇਹ ਕਿਸੇ ਨਾਲੋਂ ਵਿਛੜ ਗਿਆ। ਅੱਜ ਇੱਕ April ਮਾਨਸਾ ਬੱਸ ਸਟੈਂਡ ਵਿਖੇ ਸਾਨੂੰ ਇਹ ਬੱਚਾ ਮਿਲਿਆਗਾ ਜੀ। ਹੁਣ ਅਸੀਂ ਇਹਨੂੰ ਸਿਵਲ ਹਸਪੀਟਲ ਮਾਨਸਾ ਵਿਖੇ ਲੈ ਕੇ ਜਾ ਰਹੇ ਹਾਂਗੇ। ਤੇ ਜੇਕਰ ਕੋਈ ਵੀਰ ਇਸ ਬੱਚੇ ਨੂੰ ਜਾਣਦਾ ਪਹਿਚਾਣਦਾ ਹੋਵੇ, ਇਹਦੇ ਕਾਲੇ ਰੰਗ ਦਾ ਪਟਕਾ ਬੰਨਿਆ ਹੋਇਆ ਹੈ, ਕੇਸ ਉੱਤੇ ਸਿਰ ਕੇਸ ਨੇਗੇ ਸਿਰ ਉੱਤੇ, ਤੇ ਇਹਦੇ ਚਿੱਟੇ ਰੰਗ ਦੀ ਕਮੀਜ਼, ਨੀਲੀ ਪੈਂਟ ਪਾਈ ਹੋਈ ਆ। ਇਹ ਤਕਰੀਬਨ ਸੱਤ ਅੱਠ ਸਾਲ ਦਾ ਬੱਚਾ ਹੀ, ਅੱਠ ਨੌਂ ਸਾਲ ਦਾ। ਤੇ ਸਾਰੇ ਅਸੀਂ ਵੀਰਾਂ ਨੂੰ ਬੇਨਤੀ ਕਰਦੇ ਹਾਂ ਬਾਈ ਜੀ ਹੱਥ ਜੋੜ ਕੇ ਕਿ ਬਾਈ ਜੀ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਜੋ ਕਿ ਇਸ ਦੇ ਪਰਿਵਾਰ ਦੇ ਮੈਂਬਰਾਂ ਕੋਲੇ ਇਸ ਵੀਡੀਓ ਨੂੰ ਪਹੁੰਚਾਇਆ ਜਾ ਸਕੇ ਤੇ ਇਸ ਦੇ ਪਰਿਵਾਰ ਦੇ ਮੈਂਬਰਾਂ ਨੂੰ ਪਤਾ ਲੱਗ ਸਕੇ। ਤੇ ਬਾਈ ਜੀ, ਹੋਰ ਅਸੀਂ ਬਥੇਰਾ ਕੁਛ ਸ਼ੇਅਰ ਕਰਦੇ ਰਹਿੰਦੇ ਆ। ਤੇ ਭਰਾ ਬਣ ਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਵੀਰ ਬਣ ਕੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਧੰਨਵਾਦ ਵੀਰ ਜੀ।